ਉਹ ਜੱਟ ਦੀ ਕੋਠੀ ਦੇਖ ਪੈਂਦਾ ਸ਼ੇਖਾਂ ਦੇ ਮਹਿਲ ਦਾ ਭੁਲੇਖਾ। ਮੁਕਤਸਰ ਦੇ ਜੱਟ ਨੇ ਕਰਤੀ ਕਮਾਲ, 3-4 ਕਿੱਲਿਆਂ ਦੀ ਜਾਮਨਾਂ ਤੋਂ ਕਮਾ ਰਿਹਾ 30 ਕਿੱਲਿਆਂ ਦੇ ਬਰਾਬਰ ਦਾ ਪੈਸਾ। ਕਣਕ ਝੋਨੇ ਦੀ ਖੇਤੀ ਦਾ ਮੁਕਾਤਾ ਯੱਬ, ਕਈ ਸਟੇਟਾਂ 'ਚ ਬੋਲਦੀ ਆ ਹੁਣ ਜੱਟ ਦੀ ਤੂਤੀ। ਆਓ ਸੁਣਦੇ ਆਂ ਜੱਟ ਦੇ ਜ਼ਬਾਨੋਂ ਹੀ।
ਅਸੀਂ ਵੀ ਜੀ ਇਸੇ ਤਰ੍ਹਾਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਸੀ ਵੀ ਉਹਨਾਂ ਨੇ ਉੱਧਰ ਬਾਗ ਤਿਆਰ ਕੀਤੇ ਸੀ।
ਪਾਕਿਸਤਾਨ 'ਚ?
ਅਸੀਂ ਵੀ, ਉਹ ਸਾਡੇ ਬਜ਼ੁਰਗ ਵੀ ਨਾਲ ਆਏ।
ਅੱਛਾ ਜੀ।
ਅਸੀਂ ਉਹਨਾਂ ਨਾਲ ਬਹੁਤ ਟਾਈਮ ਬਿਤਾਇਆ। ਚਲੋ ਅੱਜ ਤੋਂ ਨਹੀਂ ਜਿੰਦਾ। ਉਹਨਾਂ ਨੇ ਸਾਨੂੰ ਇਸ ਲਾਈਨ 'ਚ ਪਾਇਆ।
ਠੀਕ ਹੈ।
ਤੇ ਅਸੀਂ ਇਹ ਲਾਈਨ ਅਡਾਪਟ ਕੀਤੀ।
ਕਿੰਨੇ ਕੁ ਸਾਲ ਜਦੋਂ ਯਾਦ ਕਰਦੇ ਹੋ, ਜਦੋਂ ਉੱਧਰੋਂ ਆਏ ਤੇ ਜ਼ਮੀਨਾਂ ਦੇ ਹਾਲਾਤ ਕੀ ਸੀ ਇੱਥੇ ਜਦੋਂ ਬਾਗਬਾਨੀ ਸਟਾਰਟ ਕੀਤੀ ਆ ਕੇ?
ਅਸੀਂ ਉੱਧਰ ਖੁੱਲ੍ਹੀਆਂ ਜ਼ਮੀਨਾਂ ਛੱਡ ਕੇ ਆਏ ਹਾਂ। ਇਸੇ ਤਰ੍ਹਾਂ ਮੁਸਲਮਾਨ ਵੀ ਇੱਥੇ ਖੁੱਲ੍ਹੀਆਂ ਜ਼ਮੀਨਾਂ ਸੀ, ਰੱਖ ਰੱਖੀ ਸੀ ਡੰਗਰਾਂ ਵਾਸਤੇ ਕਈਆਂ ਨੇ।
ਰੱਖ ਕਿਹਨੂੰ ਕਹਿੰਦੇ ਆ?
ਰੱਖ ਕਹਿੰਦੇ ਵੀ ਉਹਨਾਂ ਦੇ ਡੰਗਰ 50-50, 100-100 ਤੁਰਿਆ ਫਿਰਦਾ ਸੀ ਪੈਲੀ 'ਚ।
ਅੱਛਾ, ਜਿਵੇਂ ਅੱਜ ਗੁੱਜਰ ਜਿਵੇਂ, ਗੁੱਜਰ ਜਿਵੇਂ ਛੱਡ ਦਿੰਦੇ ਖੁੱਲ੍ਹੀਆਂ ਗਾਵਾਂ,
ਹਾਂਜੀ। ਉਹ ਦੁੱਧ ਦੱਧ ਦਾ ਆਪਦਾ ਕੰਮ, ਮਤਲਬ ਉਹਨਾਂ ਦੀਆਂ ਜ਼ਮੀਨਾਂ ਬਹੁਤ ਜ਼ਿਆਦੀਆਂ ਸੀ। ਵਾਹਦ ਪਿੰਡ ਦੇ ਉਹ ਵੀ ਮਾਲਕ ਸੀ ਸੰਮੇ ਵਾਲੀ ਦੇ।
ਅੱਛਾ ਜੀ।
ਅਸੀਂ ਵੀ ਉੱਧਰ ਵਾਹਦ ਪਿੰਡ ਦੇ ਮਾਲਕ ਸਾਂ। ਸਾਡਾ ਪਿੰਡ ਸੀ ਵੀਰ ਸਿੰਘ ਵਾਲਾ।
ਵੀਰ ਸਿੰਘ ਵਾਲਾ।
ਸਾਡੇ ਬਜ਼ੁਰਗਾਂ ਦੇ ਨਾਂ ਤੇ ਸੀ, ਸਾਰੇ ਪਿੰਡ ਸਾਡੀ ਸੀ ਉੱਥੇ।
ਕਿਹੜਾ ਜ਼ਿਲ੍ਹਾ?
ਜ਼ਿਲ੍ਹਾ ਲਾਹੌਰ ਸੀ ਜੀ ਉਦੋਂ।
ਉਦੋਂ ਲਾਹੌਰ ਸੀ, ਹੁਣ ਕਸੂਰ ਤੁਸੀਂ ਕਹਿੰਦੇ?
ਹੁਣ ਕਸੂਰ ਆ ਜੀ।
ਠੀਕ ਹੈ।
ਤੇ ਸਾਡੇ ਉੱਧਰ ਸਾਰਾ ਬਾਗ ਹੀ ਸੀ ਤਕਰੀਬਨ ਜੀ ਉੱਧਰ।
ਹੁਣ ਖੁਸ਼ ਹੋ ਬਾਗਬਾਨੀ ਦੇ ਕੰਮ ਦੇ ਵਿੱਚ?
ਅਸੀਂ ਬਹੁਤ ਖੁਸ਼ ਹਾਂ ਜੀ। ਇੱਕ ਤਾਂ ਅਸੀਂ ਆਪਦੇ ਪਿਤਾ ਪੁਰਖੀ ਧੰਦੇ ਨੂੰ ਅਡਾਪਟ ਕੀਤਾ ਵੀ ਅਸੀਂ ਉਸ ਲਾਈਨ ਨੂੰ
ਅੱਗੇ ਵਧਾਇਆ, ਮਤਲਬ ਜੋ ਉਹਨਾਂ ਦਾ ਸੀਗਾ ਉਹਨੂੰ ਅੱਗੇ ਵਧਾਇਆ। ਹਾਂਜੀ।
ਕਈ ਲੋਕ ਇਹਨੂੰ ਲਾ ਲੈਂਦੇ ਆ, ਮੁਸ਼ਕਲਾਂ ਤੇ ਇਹਦੇ ਚ ਆਉਂਦੀਆਂ ਨੇ, ਕਈ ਵਾਰਾਂ ਬੂਟੇ ਤਿਆਰ ਨਹੀਂ ਹੁੰਦੇ। ਜਿਵੇਂ ਪਿਛਲੇ ਸਾਲ ਸਾਨੂੰ ਜਾਮਨ ਚੋਂ ਕੁਛ ਨਹੀਂ ਮਿਲਿਆ, ਕੁਦਰਤੀ
ਹਾਂ, ਕਈ ਵਾਰੀ ਉਹ ਤਾਂ ਕਿਸੇ ਫਸਲ ਤੇ ਵੀ ਹੋ ਜਾਂਦੀ।
ਕਈਆਂ ਨੇ ਉਹਨੂੰ ਪੁੱਟ ਦਿੱਤਾ, ਅਸੀਂ ਨਹੀਂ ਉਸ ਬੰਨੇ ਆਏ। ਜਾਮਨ ਜਿਹੜਾ ਸਾਡਾ ਤਿਆਰ ਹੋਇਆ 8 ਸਾਲ ਬਾਅਦ ਇਹਨੇ ਹੌਲੀ ਹੌਲੀ ਫਲ ਲਿਆ।
ਸਹੀ 8 ਸਾਲ ਬਾਅਦ।
ਪਹਿਲੋਂ ਕੋਈ ਲੱਖ ਦਾ ਵਿਕਿਆ, ਫਿਰ ਕੋਈ 2 ਲੱਖ ਦਾ ਵਿਕਿਆ, ਕੋਈ ਫਿਰ 3 ਲੱਖ ਦਾ। ਇਸੇ ਤਰ੍ਹਾਂ ਅਮਰੂਦ ਆ, ਇਹ ਵੀ 3-4 ਸਾਲ ਲੈਂਦਾ। ਇਹਦੀ ਜੀ ਵੇਟ ਕਰਨੀ ਪੈਂਦੀ ਆ ਵੀ ਕੁਛ ਜਿਵੇਂ ਆਪਾਂ ਸਬਰ ਕਰਦੇ ਹਾਂ, ਸਬਰ ਕਰਨਾ ਪੈਂਦਾ। ਤੇ ਕੋਈ ਐਡੀ ਬਹੁਤੀ ਖੇਚਲ ਵੀ ਨਹੀਂ ਇਹਦੀ। ਹੁਣ ਅੱਜ ਇਹ ਤਿਆਰ ਹੋ ਗਿਆ, ਅਸੀਂ
ਇਹ ਕਿੰਨੇ ਸਾਲ ਇਹਨੂੰ ਆਪਾਂ ਐਵੇਂ ਚਲਾ ਸਕਦੇ ਤਿਆਰ ਹੋਏ ਤੋਂ?
ਜਿੰਨੀ ਮਰਜ਼ੀ ਜੀ।
ਇਹਦਾ 100 ਸਾਲ ਹੀ ਇਹਦੀ ਲਾਈਫ ਆ ਜੀ।
ਅੱਛਾ।
ਇਹ ਉੱਧਰ ਬੂਟੇ ਸਾਡੇ ਲੱਗੇ ਹੋਏ ਜੀ। ਉਹ 1970 ਦੇ ਲੱਗੇ ਹੋਏ ਆ।
1970 ਦੇ?
70 ਦੇ ਉਹ ਲੱਗੇ ਆ ਜੀ। 30 ਸਾਲ ਉਹ ਲਾ ਲਓ ਤੇ 25 ਸਾਲ ਆਹ ਹੋ ਗਏ ਆ। ਲਾ ਲਓ ਇਹ ਘੱਟੋ ਘੱਟ ਵੀ ਉਹਨਾਂ ਬੂਟਿਆਂ ਨੂੰ ਹੋ ਗਏ 55 ਸਾਲ ਉਹ ਬੂਟਿਆਂ ਨੂੰ ਤਾਂ ਜੀ ਉਹਨਾਂ ਨੂੰ ਕੋਈ ਪਰਵਾਹ ਨਹੀਂ।
ਮਤਲਬ ਫਲ ਉਵੇਂ ਦੇ ਰਹੇ ਆ?
ਉਵੇਂ ਹੀ ਦੇ ਰਿਹਾ ਫਲ।
55 ਸਾਲ ਹੋ ਗਏ ਨੇ।
ਹਾਂਜੀ, ਉਹ ਬੂਟੇ ਦੇ ਉੱਤੇ ਜਦੋਂ ਅਸੀਂ ਪੌੜੀ ਲਾਉਣੇ ਆ, ਘੱਟੋ ਘੱਟ ਵੀ ਇੱਕ ਇੱਕ ਦਿਹਾੜੀ ਦੇ ਵਿੱਚ ਤਿੰਨ ਤਿੰਨ ਬੰਦੇ ਪੌੜੀ ਲਾ ਕੇ ਇੱਕ ਬੂਟਾ ਮਸਾਂ ਤੋੜਦੇ ਆ। ਐਡਾ ਬੂਟੇ ਦਾ ਫਲਾ।
ਮਤਲਬ ਇੱਕ ਬੂਟੇ ਨੂੰ ਤਿੰਨ ਬੰਦੇ?
ਹਾਂ, ਸਾਰੀ ਸਾਰੀ ਦਿਹਾੜੀ ਤਿੰਨ ਤਿੰਨ, ਦੋ ਦੋ ਦਿਨ ਵੀ ਤੋੜੀ।